ਆ ਦਿਖਾ ਪਹਿਲਾਂ, ਦਿਖਾ ਦਿਖਾ ਸਾਰਾ ਕੁਝ ਵੱਢ ਪੱਟ ਕਰੀ। ਆਹ ਕਰਤੂਤ ਆ ਸਾਡੇ ਲੋਕਾਂ ਦੀ। ਤੇ ਮੈਨੂੰ ਅੱਜ ਕਹਿੰਦਾ, ਮੈਂ ਪਹਿਲਾਂ ਵੀ ਕਿਹਾ ਸੀ, ਉਦੇ ਵੀ ਕੋਈ ਸੁਣਵਾਈ ਨਹੀਂ ਹੋਈ, ਅੱਜ ਫੇਰ ਕੋਈ ਸੁਣਵਾਈ ਨਹੀਂ ਹੋ ਰਹੀ। ਡੀਸੀ ਬਠਿੰਡੇ ਨਾਲ ਵੀ ਗੱਲ ਹੋ ਗਈ, ਡੀਐਫਓ ਨਾਲ ਵੀ ਗੱਲ ਹੋ ਗਈ। ਦੇਖਦੇ ਆ, ਆਉਂਦੇ ਤਾਂ ਕਹਿੰਦੇ ਤਾਂ ਹੈਗੇ ਆਉਣੇ ਆ, ਪਰ ਕਾਰਵਾਈ ਕੀ ਕਰਦੇ ਆ? ਦੇਖ ਲਓ ਬਾਈ ਕਰਤੂਤ ਲੋਕਾਂ ਦੀ। ਆਹ ਸੜਕਾਂ ਨਾਲ ਪਰੇ ਜਾਂਦੀ, ਆਹ ਸੜਕ ਦੇ ਨਾਲ ਉਹ ਦਿਖਾ ਓਏ, ਪੱਕਾ ਖਾਲ ਆ, ਆਹ ਪੱਕਾ ਖਾਲ ਆ, ਆਹ ਦੇਖ ਲਓ, ਆਹ ਪੱਕਾ ਖਾਲ ਆ ਗਿਆ, ਆਹ ਦਰਖਤ ਖੜਿਆ ਪਰੇ, ਪੱਕਾ ਖਾਲ ਆ, ਵਿਚਾਲੇ ਟਾਹਲੀਆਂ ਖੜੀਆਂ, ਛੱਡਦੇ ਹੀ ਨਹੀਂ ਯਾਰ। ਹੈਰਾਨੀ ਦੀ ਗੱਲ ਆ। ਮੈਂ ਕਿਸਾਨ ਜਥੇਬੰਦੀਆਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ, ਤੁਸੀਂ ਫਿਰ ਝੱਟ ਖੜ ਜਾਂਦੇ ਹੋ ਇਹਨਾਂ ਦੇ ਨਾਲ ਆ ਕੇ। ਜੇ ਕੱਲ ਨੂੰ ਕੋਈ ਕਾਰਵਾਈ ਹੋ ਗਈ, ਕੋਈ ਪਰਚਾ ਹੋ ਗਿਆ, ਮੈਂ ਦੇਖ ਲੈਣਾ ਆ ਜਿੰਨੇ ਕਿਸਾਨ ਜਥੇਬੰਦੀ ਨਾਲ ਖੜਨਗੇ ਆ ਕੇ, ਸਾਡੇ ਕਿਸਾਨ ਦੇ ਪਰਚਾ ਕਰਤਾ ਜੀ। ਉਹ ਤੁਹਾਨੂੰ ਅਪੀਲ ਆ, ਓਏ ਤੁਸੀਂ ਕੱਲਾ ਮਸਲਾ ਕੱਲੇ ਮੁਆਵਜ਼ਿਆਂ ਤੱਕ, ਐਮਐਸਪੀਆਂ ਤੱਕ ਮਸਲਾ ਨਾ ਰੱਖੋ। ਉਹ ਫਨਾਹ ਕਰੀ ਜਾਂਦੇ ਆ ਧਰਤੀ ਨੂੰ ਇਹ। ਇਹਨੂੰ ਮੱਤ ਦਿਓ, ਅਕਲ ਦਿਓ। ਇਹ ਸੈਮੀਨਾਰ ਕਰਾਇਆ ਕਰੋ, ਜਿੱਥੇ ਕੋਈ ਭਾਸ਼ਣ ਕਰਦੇ ਹੋ, ਪ੍ਰਚਾਰ ਕਰਦੇ ਹੋ, ਸਟੇਜਾਂ ਤੇ ਖੜ ਕੇ ਦੱਸਿਆ ਕਰੋ ਵੀ ਦਰਖਤ ਨਾ ਪੱਟੋ। ਉਹ ਤੁਹਾਡੇ ਸੱਜਣ ਆ, ਉਹ ਤੁਹਾਡੇ ਮਿੱਤਰ ਆ, ਉਹ ਇਹ ਉਹ ਤੁਹਾਡੇ ਨਾਲ ਮੱਚਦੇ ਆ। ਉਹ ਤੁਸੀਂ ਮਰ ਜਾਂਦੇ ਹੋ, ਜਿਉਂਦੇ ਮੱਚਦੇ ਆ। ਤੁਸੀਂ ਮਿੱਟੀ ਹੋ ਜਾਂਦੇ ਹੋ ਮਰ ਕੇ, ਇਹ ਉਦੋਂ ਜਿਉਂਦੇ ਖੜੇ। ਕਈ ਵਾਰੀ ਆਪਾਂ ਪੱਟ ਕੇ ਟਾਹਲੀ ਕਿੱਕਰ ਉਹਦੀ ਸੁਕਾ ਕੇ ਮਚਾ ਦਿੰਦੇ ਆ ਬੰਦਾ। ਕਿਉਂ ਤਬਾਹ ਕਰਨ ਤੇ ਲੱਗਿਓ? ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ ਉਹ ਰਹਿਣ ਯੋਗ ਰਹਿਣੀ ਨਹੀਂ ਧਰਤੀ ਓਏ। ਫਿਰ ਕਹਿੰਦੇ ਮੀਂਹ ਨਹੀਂ ਪੈਂਦਾ। ਇਹ ਕਿਵੇਂ ਪੈ ਜਾਊਗਾ ਮੀਂਹ? ਤੁਸੀਂ ਜਿਹੜਾ ਹਾਲਾਤ ਕਰੀ ਜਾਂਦੇ ਹੋ ਪੰਜਾਬ ਦੇ। ਜੰਗਲਾਤ ਮੰਤਰੀ ਆ, ਉਹਦੇ ਤੱਕ ਮੈਂ ਅਪੀਲ ਕਰਦਾ, ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ। ਆਹ ਦੋ ਦਿਨਾਂ 'ਚ ਦੋ ਵਾਕੇ ਹੋਏ ਆ। ਇਹ ਸਿਲਵਰਾ ਪਿੰਡ ਆ, ਇੱਥੋਂ ਗੁੰਮਟੀ ਨੂੰ ਜਾਂਦੇ ਆ, ਸੜਕ ਤੇ ਟਾਹਲੀਆਂ ਖੜੀਆਂ। ਅੱਜ ਇਹ ਬੰਦਾ ਪੈ ਗਿਆ, ਇਹਨੇ ਪੱਟ ਲਈਆਂ ਦੋ, ਆਹ ਇੱਕ ਪੱਟਣ ਨੂੰ ਲੱਗਿਆ ਸੀਗਾ। ਕੋਈ ਰਾਜਾ ਬਾਬੂ ਨਹੀਂ ਯਾਰ, ਕੋਈ ਪੁੱਛ ਗਿੱਛ ਨਹੀਂ ਯਾਰ, ਕੋਈ ਸੁਣਵਾਈ ਹੈ ਨਹੀਂ ਸਾਲੀ, ਕੋਈ ਕਾਰਵਾਈ ਨਹੀਂ। ਸੋ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਮੈਂ ਪਿੰਡ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਈ ਵਾਰੀ ਆਪਾਂ ਬਿਨਾਂ ਗੱਲ ਤੋਂ ਵਿਰੋਧ 'ਚ ਖੜ ਜਾਂਦੇ ਆ ਕੇ ਵੀ ਨਹੀਂ ਸਾਡੇ ਪਿੰਡ ਦੇ ਬੰਦਿਆਂ ਦੇ ਖਿਲਾਫ ਬੋਲਦਾ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਇਹ ਦਰਖਤਾਂ ਦੀ ਛਾਂ, ਇਹਨਾਂ ਦੀ ਆਕਸੀਜਨ, ਇਹ ਮੀਂਹ ਪਾਉਣ 'ਚ ਸਹਾਈ, ਇਹ ਛਾਂ ਦੇਣ 'ਚ ਇਕੱਲੇ ਲੱਖੇ ਨੂੰ ਨਹੀਂ ਹੈਗੇ। ਲੱਖਾ ਦੇ ਤੇ ਕਦੇ ਆਉਂਦਾ, ਕਦੇ ਲੰਘਦਾ। ਇਹ ਸੋਡੇ ਲਈ ਵੀ ਓਨੇ ਨੇ ਯਾਰ, ਸੋਡੇ ਲਈ ਤਾਂ ਵੱਧ ਨੇ ਯਾਰ ਇਹ। ਸੋ ਮੇਰੀ ਅਪੀਲ ਆ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਿ ਇਹਨਾਂ ਲੋਕਾਂ ਦੇ ਕਨੈਕਸ਼ਨ ਕੱਟ ਮੋਟਰਾਂ ਦੇ, ਜਾਂ ਕੋਈ ਕਾਨੂੰਨ ਹੀ ਲਿਆ ਦਰਖਤਾਂ ਦੇ, ਜਿਵੇਂ ਕੰਢੀ ਏਰੀਏ ਦਾ ਕਾਨੂੰਨ ਹੈ, ਉੱਥੇ ਬਿਨਾਂ ਮਨਜ਼ੂਰੀ ਤੋਂ ਕੋਈ ਬੰਦਾ ਆਪਣੇ ਖੇਤ ਚੋਂ ਵੀ ਨਹੀਂ ਪੱਟ ਸਕਦਾ। ਕੋਈ ਕਾਨੂੰਨ ਹੀ ਇਹੋ ਜਿਹਾ ਬਣਾ ਦੇ ਵੀ ਜਿਹੜਾ ਬੰਦਾ ਦਰਖਤ ਪੱਟੂਗਾ, ਛੇ ਮਹੀਨੇ ਸਿੱਧੀ ਅੰਦਰ, ਜ਼ਮਾਨਤ ਨਹੀਂ ਕੋਈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।